ਕਹਾਣੀ ਕਰੋਧ। ਬੰਦ ਦੁਕਾਨ 'ਚ ਕਿਧਰੇ ਘੁੰਮਦਾ ਫਿਰਦਾ ਇੱਕ ਸੱਪ ਆ ਗਿਆ। ਦੁਕਾਨ 'ਚ ਰੱਖੀ ਆਰੀ ਨਾਲ ਟਕਰਾ ਕੇ ਸੱਪ ਮਾਮੂਲੀ ਜ਼ਖਮੀ ਹੋ ਗਿਆ। ਘਬਰਾਹਟ ਵਿੱਚ ਸੱਪ ਨੇ ਪਲਟ ਕੇ ਆਰੀ ਉੱਤੇ ਪੂਰੀ ਤਾਕਤ ਨਾਲ ਡੰਗ ਮਾਰਿਆ, ਜਿਸ ਕਾਰਨ ਉਸ ਦੇ ਮੂੰਹ ਵਿੱਚੋਂ ਖੂਨ ਵਗਣਾ ਸ਼ੁਰੂ ਹੋ ਗਿਆ। ਹੁਣ ਤਾਂ ਸੱਪ ਆਪਣੇ ਵਿਵਹਾਰ ਅਨੁਸਾਰ ਆਰੀ ਨਾਲ ਨਾਗ ਵਲ ਪਾ ਕੇ ਉਸ ਨੂੰ ਪੂਰੀ ਤਰ੍ਹਾਂ ਘੁੱਟ ਕੇ ਮਾਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਸੱਪ ਪੂਰੀ ਤਰ੍ਹਾਂ ਜ਼ਖਮੀ ਹੋ ਗਿਆ। ਦੂਜੇ ਦਿਨ ਜਦ ਦੁਕਾਨਦਾਰ ਨੇ ਦੁਕਾਨ ਖੋਲ੍ਹੀ ਤਾਂ ਸੱਪ ਨੂੰ ਆਰੀ ਨਾਲ ਲਿਪਟਿਆ ਹੋਇਆ ਵੇਖਿਆ ਤੇ ਮਰਿਆ ਹੋਇਆ ਪਾਇਆ। ਦੁਕਾਨਦਾਰ ਸਮਝ ਗਿਆ ਕਿ ਕਿਸੇ ਹੋਰ ਕਾਰਨ ਨਹੀਂ, ਇਹ ਸਿਰਫ ਤੈਸ਼ ਤੇ ਗੁੱਸੇ ਦੀ ਭੇਟ ਚੜ੍ਹ ਗਿਆ ਹੈ। ਕਦੇ-ਕਦੇ ਗੁੱਸੇ ਵਿੱਚ ਅਸੀਂ ਦੂਸਰਿਆਂ ਨੂੰ ਹਾਨੀ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਮਗਰ ਸਮਾਂ ਬੀਤਣ ਤੋਂ ਬਾਅਦ ਸਾਨੂੰ ਪਤਾ ਚੱਲਦਾ ਕਿ ਅਸੀਂ ਆਪਣਾ ਹੀ ਜ਼ਿਆਦਾ ਨੁਕਸਾਨ ਕਰ ਬੈਠੇ ਹਾਂ। ਇਸ ਕਹਾਣੀ ਦਾ ਸਾਰ ਵੀ ਇਹੀ ਹੈ, ਚੰਗੀ ਜ਼ਿੰਦਗੀ ਦੇ ਲਈ ਕਦੇ-ਕਦੇ ਸਾਨੂੰ ਕੁਝ ਚੀਜ਼ਾਂ ਨੂੰ, ਕੁਝ ਲੋਕਾਂ ਨੂੰ, ਕੁਝ ਘਟਨਾਵਾਂ ਨੂੰ, ਕੁਝ ਕੰਮਾਂ ਨੂੰ ਤੇ ਕੁਝ ਗੱਲਾਂ ਨੂੰ ਨਜ਼ਰ ਅੰਦਾਜ਼ ਕਰ ਦੇਣਾ ਚਾਹੀਦਾ। ਆਪਣੇ ਆਪ ਨੂੰ ਮਾਨਸਿਕ ਮਜ਼ਬੂਤੀ ਦੇ ਨਾਲ ਨਾਲ ਨਜ਼ਰ ਅੰਦਾਜ਼ ਕਰਨ ਦੇ ਵੀ ਆਦੀ ਹੋਣਾ ਚਾਹੀਦਾ। ਧੰਨਵਾਦ ਦੋਸਤੋ।